ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਵੱਡੀ ਵਜਨ ਵਾਲੀ ਗੱਬਣ ਬੈੜ ਤੁਹਾਨੂੰ ਦਿਖਾਉਣੀ ਹੈ। ਇਹ ਹਾਜ਼ਰਾ ਸੂਣ ਨੂੰ ਕੁਝ ਕੁ ਦਿਨ ਬਾਕੀ ਹੈ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆਓ ਵੀ ਕਰੀਏ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ,
ਨਾਂ ਗਗਨਦੀਪ ਸਿੰਘ, ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਚਾਲੀ ਬਾਹਠ ਨੌ ਸੰਤਾਲੀ ਬਾਈ।
ਬਾਹਠ ਅੱਠ ਸੌ ਚਾਲੀ ਬਾਹਠ ਨੌ ਸੌ ਸੰਤਾਲੀ।
ਬਾਹਠ ਨੌ ਸੰਤਾਲੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ?
ਤੀਜਾ ਸੂਆ ਸੂੰਦੀ ਹੈ ਬਾਈ ਜੀ।
ਤੀਜਾ ਸੂਆ, ਕੈ ਦਿਨ ਕੱਢਦੇ ਸੂਣ ਦੇ?
ਇਹ ਲਈ ਬਾਈ ਪੰਜ ਸੱਤ ਦਿਨ।
ਠੀਕ ਹੈ, ਹਫਤਾ ਲਗਭਗ ਸੂਣ ਚ ਬਾਕੀ ਪਿਆ ਤੇ ਵਜਨ ਵਜੂਦ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ, ਆਪਣੀ ਐਰ ਸ਼ਹਿਰ ਦੇ ਵਿੱਚ ਆ ਗਈ ਹਨਾ।
ਹਾਂ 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 ਬਾਈ। ਹਾਂ ਹਾਂ ਬਾਈ।
ਠੀਕ ਹੈ, ਦੂਜੇ ਸੂਏ ਦੁੱਧ ਕਿੰਨਾ ਕੁ ਪਾਇਆ ਵਾ ਇਹਦਾ?
ਪੈਂਤੀ ਸੱਤ ਲੀਟਰ ਦੁੱਧ ਦਿੱਤਾ ਬਾਈ ਤੁਸੀਂ।
ਠੀਕ ਹੈ, ਦੂਜੇ ਸੂਏ ਚੌਂਤੀ ਪੈਂਤੀ ਕਹਿੰਦਾ ਵਾ ਤੀਹ ਤੋਂ ਪਾਰ ਚੱਲੀ ਵੀ ਹੈ।
ਹਾਂ ਹਾਂ ਬਾਈ।
ਠੀਕ ਹੈ, ਤੇ ਬਾਕੀ ਥਣ ਹਵਾਨਾ ਸੋਹਣਾ ਸਾਫ ਸੁਥਰਾ ਹਨਾ।
ਹਾਂ ਹਾਂ ਬਾਈ।
ਸੋ ਥਣ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ, ਕਹਿੰਦਾ ਭਾਵ ਦੋ ਜਣੇ ਬਹਿ ਕੇ ਚੋਈ ਚਲੋ, ਜਿੱਦਾਂ ਮਰਜੀ ਦੋ ਬੰਦੇ ਬਿਠਾ ਲੈਂਦੀ ਹੈ।
ਹਾਂ ਹਾਂ ਬਾਈ, ਠੰਡੀ ਸੀਲ ਤਾਂ ਪੂਰੀ ਫੁੱਲ ਹੈ।
ਠੀਕ ਹੈ, ਚਾਹੇ ਮਸ਼ੀਨੀ ਚੋਲੇ ਚਾਹੇ ਬੰਦਾ ਹੱਥੀ ਹਨਾ।
ਹਾਂ,
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੇ ਮੂਹਰੇ ਗਰਮੀ ਵਾਲਾ ਮੌਸਮ ਆਉਂਦਾ, ਦੁੱਧ ਕਿੰਨਾ ਕੁ ਦੇ ਦੂਗੀ?
ਤੀਹ ਤੋਂ ਬਾਹਰ ਹੀ ਦੂ ਬਾਈ।
ਤੀਹ ਤੋਂ ਬਾਹਰ।
ਹਾਂ ਹਾਂ
ਕਹਿੰਦਾ ਵਾ ਚੰਗੇ ਸਾਹਮਣੇ ਵਾਲਾ ਚੌਂਤੀ ਪੈਂਤੀ ਨਹੀਂ, ਤੀਹ ਕਿਲੋ ਮੰਨ ਕੇ ਬੰਦਾ ਲੈ ਲੇ ਹਨਾ।
ਹਾਂ ਹਾਂ।
ਤੇ ਰੇਟ ਬਾਜ਼ਾਰ ਦਾ ਕੀ ਰੱਖਿਆ?
ਰੇਟ ਬਾਈ ਦਾ ਫੋਨ ਤੋਂ
ਧੋਰੀ ਬਾਹਰ ਨੂੰ ਇਹਨੂੰ। ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਸਮੀ ਪਲੀ ਵੀ। ਬਾਕੀ ਹਵਾਨੇ ਤੇ ਨਾੜਾਂ ਨੂੜਾ ਦੇਖੋ, ਸੋਹਣੇ ਸਾਫ ਸੁਥਰੀਆਂ। ਤੀਹ ਬੱਤੀ ਤੇਤੀ ਕਿਲੋ ਦੁੱਧ ਪਾਉਣ ਵਾਲੀ ਵਹਿੜ ਆ ਤੇ ਦੁੱਧ ਵੀ ਜਿਹੜਾ ਦੇਣਾ ਇਹਨੇ ਫੈਟ ਵਾਲਾ ਦੇਣਾ ਜਮਾ। ਇਹ ਨਹੀਂ ਗੱਲ ਵੀ ਮੰਨ ਕੇ ਚਲੋ ਵੀ ਐਚ ਐਫ ਵਾਲਾ ਦੁੱਧ ਹੋਵੇ ਦਾ, ਕਿਉਂਕਿ ਇਹ ਐਰ ਸ਼ਹਿਰ ਦੇ ਵਿੱਚ ਪ੍ਰਿੰਟ ਚ ਆ ਗਈ ਤੇ ਵਜਨ ਵੁਜਨ ਬਹੁਤ ਆ ਵਹਿੜ ਦਾ। ਤੀਹ ਬੱਤੀ ਤੇਤੀ ਪੈਂਤੀ ਕਿਲੋ ਦੁੱਧ ਤੱਕ ਵੀ ਵਹਿੜ ਦੇ ਸਕਦੀ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਆਪਾਂ ਜਿੱਥੋਂ ਵੀਡੀਓ ਕਵਰ ਕੀਤੀ ਆ। ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਫੁੱਟ ਫੁੱਟ ਦੀ ਪਿੱਛੇ ਥਣ ਆ। ਜਿੱਦੇ ਵਹਿੜ ਹਾਜ਼ਰ ਹੋਈ ਗੱਲਾਂ ਕਰਾ ਦਿੰਦੇ ਆ ਵਹਿੜ ਨੇ, ਇੰਨੀ ਸਾਫ ਸੁਥਰੀ ਤੇ ਮਿਲਕ ਵੇਨ ਵਗੈਰਾ ਮੋਟੀ ਚੰਗੀ। ਮੇਰਾ ਨੰਬਰ ਬੋਲ ਦੀ ਦੁਬਾਰਾ ਆਪਣਾ।
ਬਾਹਠ ਅੱਠ ਸੌ ਚਾਲੀ ਬਾਈ, ਬਾਹਠ ਨੌ ਸੰਤਾਲੀ।
ਵੀਰ ਦੇ ਵਹਿੜ ਪਸੰਦ ਆਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।